ਇਹ ਬੜੀ ਮੁਸ਼ਕਿਲ ਦੇ ਨਾਲ ਅਸੀਂ ਪੰਜਾਬ ਦੇ ਵਿੱਚ ਸ਼ਾਂਤੀ ਬਹਾਲ ਕੀਤੀ ਸੀ ਉੱਨੀ ਸੌ ਬਾਨਵੇਂ ਦੀ ਸਰਕਾਰ ਬਣਾਉਣ ਤੋਂ ਬਾਅਦ। ਅੱਜ ਇਹਨੂੰ ਦੁਬਾਰੇ ਫੇਰ ਉੱਥੇ ਲਿਆ ਕੇ ਖੜਾ ਕਰਤਾ। ਡਰ ਤੇ ਖੌਫ ਜਿਹੜਾ ਪੰਜਾਬ ਦੀ ਪੁਲਿਸ ਦਾ ਮੁਕੰਮਲ ਤੌਰ ਤੇ ਮੁੱਕ ਗਿਆ ਜੀ, ਮੁਕੰਮਲ ਤੌਰ। ਇਹ ਕੇਵਲ ਤੇ ਕੇਵਲ ਪਿੰਡਾਂ 'ਚ ਆਮ ਲੋਕਾਂ ਨੂੰ ਡਰਾਉਣ ਵਾਸਤੇ ਜਾਂ ਚਲਾਨ ਕੱਟਣ ਵਾਲਿਆਂ ਦੇ ਚਪੇੜੇ ਜਾਂ ਗਾਲਾਂ ਕੱਢਣ ਵਾਸਤੇ ਜਾਂ ਪਾਰਟੀ ਵਾਲਿਆਂ ਨੂੰ ਇੱਕ ਦੂਜੇ ਨੂੰ ਫੜਾਉਣ ਵਾਸਤੇ, ਸੱਤ ਇਕਵੰਜਾ ਕਰਾਉਣ ਵਾਸਤੇ ਪੰਜਾਬ ਦੀ ਪੁਲਿਸ ਹੈ। ਸਾਡੇ ਦੋ ਬਲਾਕ ਪ੍ਰਧਾਨ ਮਾਰਤੇ, ਇਹ ਤਰਨ ਤਾਰਨ ਬਲਾਕ ਪ੍ਰਧਾਨ ਮਾਰਤਾ ਇੱਕ, ਤੀਜੇ ਤੇ ਸਾਡੇ ਚੋਹਲਾ ਸਾਹਿਬ ਵਾਲੇ ਤੇ ਗੋਲੀਆਂ ਚਲਾ ਗਏ। ਪਰਿਵਾਰ ਜੋ ਫੈਸਲਾ ਲਏਗਾ, ਕਾਂਗਰਸ ਪਾਰਟੀ ਹਿੱਕ ਡਾਹ ਕੇ ਪਰਿਵਾਰ ਦੇ ਨਾਲ ਖੜੇਗੀ।
SSP ਦਫ਼ਤਰ ਦੇ ਸਾਹਮਣੇ ਤਾੜ-ਤਾੜ ਚੱਲੀਆਂ ਗੋਲੀਆਂ ਤੋਂ ਬਾਅਦ ਗੋਲੀਆਂ ਦੀ ਬਰਸਾਤ ਨੇ ਹੜਕੰਪ ਮਚਾਇਆ। ਫਿਰ ਹੁੰਦੀ ਹੈ ਪੁਲਿਸ ਦੀ ਵੱਡੀ ਕਾਰਵਾਈ, ਵੱਡੀ ਜਾਂਚ ਦੇ ਵਿੱਚ ਚੌਂਕਾਉਣ ਵਾਲੇ ਹੈਰਾਨੀਜਨਕ ਖੁਲਾਸੇ ਹੁੰਦੇ ਨੇ। ਫਿਰ ਸਵਾਲ ਉੱਠ ਜਾਂਦੇ ਨੇ ਕਿ ਆਖਿਰ ਇਸ ਸਭ ਦੇ ਪਿੱਛੇ ਕੌਣ ਹੈ, ਕੀ ਹੈ ਸਿਆਸੀ ਕਨੈਕਸ਼ਨ? ਮ੍ਰਿਤਕ ਕਬੱਡੀ ਖਿਡਾਰੀ ਦੀ ਜ਼ਿੰਦਗੀ ਦਾ ਅਣਸੁਣਾ ਪੱਖ ਜਿਹੜਾ ਆ ਉਹ ਆਪਣੇ ਆਪ ਦੇ ਵਿੱਚ ਇੱਕ ਵੱਡਾ ਸਵਾਲ ਖੜਾ ਕਰ ਗਿਆ। ਪੂਰੀ ਗੱਲਬਾਤ ਕਰਾਂਗੇ ਕਿ ਇਹ ਪੂਰਾ ਮਾਮਲਾ ਤੇ ਸਿਆਸੀ ਕਨੈਕਸ਼ਨ ਕਿੱਥੋਂ ਦੀ ਅਟੈਚ ਹੁੰਦੇ ਨੇ, ਕੀ ਕੁਝ ਇਸ ਰਿਪੋਰਟ ਦੇ ਵਿੱਚ ਨਿਕਲ ਕੇ ਸਾਹਮਣੇ ਆਇਆ ਹੈ, ਕੀ ਅਪਡੇਟ ਆਈ, ਉਹ ਸਭ ਕੁਝ ਸਾਂਝੀ ਕਰਾਂਗੇ। ਵੀਡੀਓ ਦੇ ਨਾਲ ਤੁਸੀਂ ਐਂਡ ਤੱਕ ਬਣੇ ਰਹਿਣਾ। ਸਤਿ ਸ਼੍ਰੀ ਅਕਾਲ, ਮੈਂ ਆਰਤੀ, SMZ News ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਸਭ ਤੋਂ ਪਹਿਲਾਂ ਜ਼ਿਕਰਯੋਗ ਜਿਹੜੀ ਗੱਲ ਹੈ ਕਿ ਪੰਜਾਬ ਦੇ ਵਿੱਚ ਲਗਾਤਾਰ ਅਜਿਹੀਆਂ ਵਾਰਦਾਤਾਂ ਹੋ ਰਹੀਆਂ ਨੇ, ਸ਼ਰੇਆਮ ਗੁੰਡਾਗਰਦੀ ਹੋ ਰਹੀ ਹੈ। ਪੰਜਾਬ ਦੀ ਨੌਜਵਾਨ ਪੀੜ੍ਹੀ ਜਿਹੜੀ ਹੈ ਗੋਲੀਆਂ ਦਾ ਸ਼ਿਕਾਰ ਹੋ ਰਹੀ ਹੈ ਤੇ ਸੱਤਾ ਸਰਕਾਰ ਜਿਹੜੀ ਹੈ ਉਹ ਮੂਕ ਦਰਸ਼ਕ ਬਣੀ ਹੋਈ ਹੈ। ਇਹ ਸਿਰਫ ਸਿਆਸਤਦਾਨ ਹੀ ਨਹੀਂ ਕਹਿ ਰਹੇ, ਹਰ ਇੱਕ ਦੇ ਜ਼ਿਹਨ ਦੇ ਵਿੱਚ ਗੱਲ ਚੱਲਦੀ ਪਈ ਹੈ ਕਿ ਆਖਿਰ ਸੂਬੇ ਦੇ ਵਿਚਕਾਰ ਸੁਚੱਜੇ ਢੰਗ ਦੇ ਨਾਲ ਕਾਨੂੰਨ ਵਿਵਸਥਾ ਜਿਹੜੀ ਹੈ ਉਹ ਕਦੋਂ ਸੁਧਾਰ ਹੋਵੇਗਾ, ਕਦੋਂ ਲੋਕੀ ਸੁੱਖ ਦਾ ਸਾਹ ਲੈਣਗੇ, ਕਿਉਂਕਿ ਹਜੇ ਤੱਕ ਲੋਕ ਇਸ ਵਾਧੇ ਲਗਾਤਾਰ ਗੁੰਡਾਗਰਦੀ, ਸ਼ਰੇਆਮ ਜਿਹੜੀਆਂ ਵਾਰਦਾਤਾਂ ਹੋ ਰਹੀਆਂ ਨੇ, ਲੁੱਟ ਖੋਹ ਦੀਆਂ, ਉਸ ਦੇ ਕਾਰਨ ਡਰ ਦੇ ਸਾਏ ਹੇਠ ਜੀ ਰਹੇ ਨੇ। ਤੇ ਆਖਿਰ ਕਦੋਂ ਸੁਧਾਰ ਹੋਵੇਗਾ, ਕਿਉਂਕਿ ਕਾਨੂੰਨ ਵਿਵਸਥਾ ਦਾ ਮੁੱਦਾ ਜਿਹੜਾ ਹੈ ਉਹ ਇੱਕ ਵਾਰ ਫਿਰ ਤੋਂ ਭਖ ਚੁੱਕਾ ਹੈ। ਇਹਦੇ ਨਾਲ ਹੀ ਗੱਲ ਕਰਾਂਗੇ ਕਿ ਬੀਤੇ ਦਿਨੀ ਜਿਹੜੀ ਕਬੱਡੀ ਖਿਡਾਰੀ ਦਾ ਕਤਲ ਹੋਇਆ ਹੈ, ਤੇਜਪਾਲ ਨਾਮ ਜਿਹਦਾ ਦੱਸਿਆ ਜਾ ਰਿਹਾ, ਸਤਾਈ ਸਾਲ ਉਮਰ ਵੀ ਦੱਸੀ ਜਾ ਰਹੀ ਹੈ, ਜਿਸ ਦਾ ਗੋਲੀਆਂ ਮਾਰ ਕੇ ਉਸ ਦਾ ਕਤਲ ਕਰ ਦਿੱਤਾ ਗਿਆ ਤੇ ਉਸ ਤੋਂ ਬਾਅਦ ਇਹ ਮਾਮਲਾ ਜਿਹੜਾ ਸੁਰਖੀਆਂ ਦੇ ਵਿੱਚ ਆ ਗਿਆ ਅਤੇ ਕਾਨੂੰਨ ਵਿਵਸਥਾ ਦਾ ਮੁੱਦਾ ਜਿਹੜਾ ਉਹ ਭਖ ਚੁੱਕਾ ਹੈ। ਤੇ ਹੁਣ ਦੱਸ ਦਈਏ ਕਿ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਵੀ ਉਹਨਾਂ ਦੇ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਦੇ ਲਈ ਪਹੁੰਚੇ ਨੇ, ਦੁੱਖ ਸਾਂਝਾ ਕੀਤਾ, ਹਰ ਤਰ੍ਹਾਂ ਦਾ ਮਦਦ ਕਰਨ ਦਾ ਜਿਹੜਾ ਭਰੋਸਾ ਦਿਵਾਇਆ ਉਹਨਾਂ ਨੇ। ਤੇ ਇੱਥੇ ਤੱਕ ਇਹ ਵੀ ਕਿਹਾ ਕਿ ਜੇਕਰ ਇਨਸਾਫ ਤੁਹਾਨੂੰ ਨਹੀਂ ਮਿਲਦਾ ਆ ਤਾਂ ਜੇਕਰ SSP ਦਫ਼ਤਰ ਦਾ ਘਿਰਾਓ ਵੀ ਕਰਨਾ ਪਊਗਾ ਤਾਂ ਅਸੀਂ ਕਰਾਂਗੇ। ਇਸ ਦੇ ਨਾਲ ਹੀ ਦੱਸ ਦਈਏ ਕਿ ਪਰਿਵਾਰ ਵਾਲਿਆਂ ਨੇ ਵੀ ਕਬੱਡੀ ਖਿਡਾਰੀ ਦਾ ਅੰਤਿਮ ਸੰਸਕਾਰ ਕਰਨ ਤੋਂ ਇਨਕਾਰ ਕਰ ਦਿੱਤਾ ਹੈ ਕਿ ਉਹਨਾਂ ਨੇ ਕਿਹਾ ਕਿ ਜਦੋਂ ਤੱਕ ਸਾਨੂੰ ਇਨਸਾਫ ਨਹੀਂ ਮਿਲੇਗਾ, ਅਸੀਂ ਅੰਤਿਮ ਸੰਸਕਾਰ ਨਹੀਂ ਕਰਾਂਗੇ। ਸਭ ਤੋਂ ਪਹਿਲਾਂ ਪੂਰੇ ਮਾਮਲੇ ਦੇ ਬਾਰੇ ਗੱਲਬਾਤ ਕਰਾਂਗੇ ਕਿ ਬੀਤੇ ਦਿਨੀ ਜਗਰਾਉਂ ਦੇ ਵਿੱਚ ਕਬੱਡੀ ਖਿਡਾਰੀ ਤੇਜਪਾਲ ਸਿੰਘ ਦਾ ਗੋਲੀ ਮਾਰ ਕੇ ਕਤਲ ਕਰ ਦਿੱਤਾ ਗਿਆ ਸੀਗਾ ਤੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਲੁਧਿਆਣਾ ਤੋਂ ਸੰਸਦ ਮੈਂਬਰ ਰਾਜਾ ਵੜਿੰਗ ਤੇਜਪਾਲ ਸਿੰਘ ਦੇ ਘਰ ਪਹੁੰਚੇ, ਪਰਿਵਾਰ ਨਾਲ ਦੁੱਖ ਸਾਂਝਾ ਕੀਤਾ। ਇਸ ਦੌਰਾਨ ਉਹਨਾਂ ਨੇ ਪਰਿਵਾਰ ਨੂੰ ਹਰ ਤਰ੍ਹਾਂ ਦੀ ਮਦਦ ਕਰਨ ਦਾ ਭਰੋਸਾ ਵੀ ਦਿੱਤਾ ਹੈ ਤੇ ਇਨਸਾਫ ਦੀ ਲੜਾਈ ਦੇ ਵਿੱਚ ਉਹ ਪਰਿਵਾਰ ਦਾ ਪੂਰੀ ਤਰ੍ਹਾਂ ਨਾਲ ਸਾਥ ਦੇਣਗੇ। ਉਹਨਾਂ ਇਹ ਵੀ ਕਿਹਾ ਕਿ ਉਹ ਕੇਸ ਲੜਨ ਦੇ ਲਈ ਵਕੀਲ ਦਾ ਖਰਚਾ ਵੀ ਪਰਿਵਾਰ ਨੂੰ ਦੇਣਗੇ। ਤੇ ਰਾਜਾ ਵੜਿੰਗ ਨੇ ਇਹ ਵੀ ਕਿਹਾ ਕਿ ਪੋਸਟਮਾਰਟਮ ਤੇ ਸੰਸਕਾਰ ਕਰਨ ਦਾ ਫੈਸਲਾ ਜਿਹੜਾ ਆ ਪਰਿਵਾਰ ਨੇ ਹੀ ਲੈਣਾ ਆ ਤੇ ਇਸ ਫੈਸਲੇ ਦੇ ਵਿੱਚ ਕਿਸੇ ਹੋਰ ਦੀ ਦਖਲ ਅੰਦਾਜ਼ੀ ਨਹੀਂ ਹੋਣੀ ਚਾਹੀਦੀ ਹੈ। ਪਰਿਵਾਰ ਤੇ ਪਿੰਡ ਵਾਸੀ ਜੋ ਵੀ ਫੈਸਲਾ ਲੈਣਗੇ, ਅਸੀਂ ਉਹਨਾਂ ਦੇ ਨਾਲ ਡਟ ਕੇ ਖੜਾਂਗੇ।
ਸੋਸ਼ਲ ਮੀਡੀਆ ਤੇ ਕਿ ਤੇਜਪਾਲ ਨੂੰ ਮਾਰਨ ਦੀ ਜ਼ਿੰਮੇਵਾਰੀ ਕਿਸੇ ਨੇ ਲੈ ਲਈ ਹੈ ਤੇ ਸਿੱਧਾ ਮੀਡੀਆ ਨੂੰ ਵੀ ਦੱਸ ਰਿਹਾ ਉਹ ਕਿ ਮੈਂ ਜ਼ਿੰਮੇਵਾਰੀ ਹੈ। ਇਸ ਤਰ੍ਹਾਂ ਦਾ ਇੱਕ ਨਵਾਂ ਸਿਲਸਿਲਾ, ਇਹ ਰੇਸ ਚੱਲ ਪਈ ਹੈ। ਬੰਦਾ ਮਾਰ ਕੇ ਫਿਰ ਜ਼ਿੰਮੇਵਾਰੀ ਲਈ ਜਾਂਦੀ ਹੈ, ਜ਼ਿੰਮੇਵਾਰੀ ਲੈ ਕੇ ਫਿਰ ਦੂਜਿਆਂ ਤੋਂ ਫਿਰੌਤੀ ਲਈ ਜਾਂਦੀ ਹੈ, ਫਿਰ ਇੱਕ ਦੋ ਮਰਡਰ ਕਰਕੇ ਉਹ ਗੈਂਗਸਟਰ ਤਕੜਾ ਬਣ ਜਾਂਦਾ ਹੈ। ਸੋ ਕਹਿਣ ਦਾ ਭਾਵ ਹੈ, ਇਹਦਾ ਜ਼ਿੰਮੇਦਾਰ ਕੌਣ ਹੈ? ਸਿੱਧੀ ਸਿੱਧੀ ਮਾਨ ਸਰਕਾਰ ਇਸ ਗੱਲ ਦੀ ਜ਼ਿੰਮੇਦਾਰ ਹੈ, ਯਾਨੀ ਕਿ ਮੁੱਖ ਮੰਤਰੀ ਪੰਜਾਬ, ਗ੍ਰਹਿ ਮੰਤਰੀ ਵੀ ਹੈ।
ਹਾਂਜੀ, ਇਹ ਪ੍ਰਧਾਨ ਜੀ, ਮਤਲਬ ਮਾਨ ਸਾਹਿਬ ਤੱਕ ਨੌਜਵਾਨ ਪੀੜ੍ਹੀ ਜਿਹੜੀ ਬਾਹਰ ਬੈਠੀ ਵਿਦੇਸ਼ਾਂ 'ਚ, ਉਹਨਾਂ ਸੁਨੇਹਾ ਦੇ ਰਹੀ ਹੈ।
ਨਾਲ ਹੀ ਨਾਲ ਨਾਲ ਹੀ ਨਾਲ ਪੰਜਾਬ ਦੀ ਪੁਲਿਸ ਜ਼ਿੰਮੇਦਾਰ ਹੈ।
ਇੱਕ ਮਿੰਟ।
ਤੁਹਾਡਾ ਡਰ ਤੇ ਖੌਫ ਜਿਹੜਾ ਪੰਜਾਬ ਦੀ ਪੁਲਿਸ ਦਾ ਮੁਕੰਮਲ ਤੌਰ ਤੇ ਮੁੱਕ ਗਿਆ ਜੀ, ਮੁਕੰਮਲ ਤੌਰ। ਇਹ ਕੇਵਲ ਤੇ ਕੇਵਲ ਪਿੰਡਾਂ 'ਚ ਆਮ ਲੋਕਾਂ ਨੂੰ ਡਰਾਉਣ ਵਾਸਤੇ ਜਾਂ ਚਲਾਨ ਕੱਟਣ ਵਾਲਿਆਂ ਦੇ ਚਪੇੜੇ ਜਾਂ ਗਾਲਾਂ ਕੱਢਣ ਵਾਸਤੇ ਜਾਂ ਪਾਰਟੀ ਵਾਲਿਆਂ ਨੂੰ ਇੱਕ ਦੂਜੇ ਨੂੰ ਫੜਾਉਣ ਵਾਸਤੇ, ਸੱਤ ਇਕਵੰਜਾ ਕਰਾਉਣ ਵਾਸਤੇ ਪੰਜਾਬ ਦੀ ਪੁਲਿਸ ਰਹਿ ਗਈ। ਪਤਾ ਨਹੀਂ ਕੀ ਹੋ ਗਿਆ ਕਿ ਕਿਹਦੇ 'ਚ ਕਮੀ ਹੈ। ਇਸ ਤਰ੍ਹਾਂ ਨਹੀਂ ਹੁੰਦਾ ਸੀ ਸਾਡਾ ਪੰਜਾਬ, ਨਾ ਇਸ ਤਰ੍ਹਾਂ ਦੀ ਪੁਲਿਸ ਹੁੰਦੀ ਸੀ। ਲੇਕਿਨ ਇਸ ਸਰਕਾਰ ਨੇ, ਜਦੋਂ ਦੀ ਇਹ ਸਰਕਾਰ ਬਣੀ ਹੈ, ਨੰਗਲ ਅੰਬੀਆਂ ਦੀ ਅੰਦਰ ਫੋਟੋ ਲੱਗੀ ਹੈ ਜਿਹੜਾ ਕਬੱਡੀ ਪਲੇਅਰ ਮਰਿਆ ਸੀ। ਨਕੋਦਰ ਦੀ ਉਹ ਘਟਨਾ ਤੁਹਾਨੂੰ ਯਾਦ ਹੋਣੀ ਹੈ ਸ਼ਾਇਦ, ਜਿਹੜਾ ਵਪਾਰੀ ਕੱਪੜਾ ਵਪਾਰੀ ਦੇ ਨਾਲ ਗਨਮੈਨ ਸੀ, ਫਿਰ ਗੋਲੀ ਮਾਰ ਗਈ। ਮੋਗੇ 'ਚ ਚਾਰ ਪੰਜ ਆ ਤੁਹਾਡੇ ਨਾਲ ਹੈ ਰੋਜ਼ਾਨਾ ਦੀਆਂ ਘਟਨਾਵਾਂ ਐਵੇਂ ਹੀ। ਉਹ ਸੁਨਿਆਰੇ ਦੁਕਾਨ 'ਚ ਵੜ ਗਏ, ਉਹਨੇ ਬੰਦ ਕਰ ਲਈ ਤੇ ਉਹਨੂੰ ਠੋਕਤਾ ਜੀ। ਸਾਡੇ ਦੋ ਬਲਾਕ ਪ੍ਰਧਾਨ ਮਾਰਤੇ ਜੀ,
ਜੀ।
ਇਹ ਤਰਨ ਤਾਰਨ ਬਲਾਕ ਪ੍ਰਧਾਨ ਮਾਰਤਾ ਇੱਕ, ਤੀਜੇ ਤੇ ਸਾਡੇ ਚੋਹਲਾ ਸਾਹਿਬ ਵਾਲੇ ਤੇ ਗੋਲੀਆਂ ਚਲਾ ਗਏ ਜੀ।
ਤੇ ਆਪੋਜੀਸ਼ਨ ਵੱਲੋਂ ਫਿਰ ਆਪ-
ਮੇਰੇ ਮੇਰੇ ਕਹਿਣ ਦਾ ਮਤਲਬ ਆਪੋਜੀਸ਼ਨ ਲੜਾਈ ਲੜ ਸਕਦੀ ਹੈ, ਧਰਨਾ ਤੇ ਗਿਆ ਪਰਸੋਂ ਮਾਨਸਾ ਦੇ ਤੇ, ਲੜਾਈ ਲੜ ਸਕਦੀ ਹੈ।
ਜੀ ਜੀ
ਅਸੀਂ ਕਈ ਵਾਰੀ ਰਾਜਨੀਤੀ ਹੁੰਦੀ ਹੈ, ਲੋਕ ਕਹਿੰਦੇ ਜਾਣਬੁੱਝ ਕੇ ਤੇਲ ਪਾਉਂਦੇ ਆ। ਅਸੀਂ ਪਰਿਵਾਰ ਤੇ ਫੈਸਲਾ ਛੱਡਿਆ।
ਜੀ।
ਸਿੱਧੂ ਮੂਸੇ ਵਾਲੇ ਦਾ ਮਰਡਰ ਵੇਖ ਲਓ, ਪਰਿਵਾਰ ਤੇ ਫੈਸਲਾ ਛੱਡਿਆ ਕਿ ਫੈਸਲਾ ਤੁਹਾਡਾ ਹੈ, ਤੁਸੀਂ ਦੱਸਣਾ, ਕਿਉਂਕਿ ਕਈ ਵਾਰੀ ਲੋਕ ਕਹਿੰਦੇ ਵੀ ਰਾਜਨੀਤੀ ਲੋਕ ਯਾਰ ਕਿਸੇ ਨੂੰ ਪੋਸਟਮਾਰਟਮ ਤੋਂ ਰੋਕਦੇ ਆ, ਕਿਸੇ ਨੂੰ ਸੰਸਕਾਰ ਤੋਂ ਰੋਕਦੇ ਆ। ਮੈਂ ਇਹੋ ਜਿਹੀ ਰਾਜਨੀਤੀ ਕਰਦਾ ਨਹੀਂ ਹੈ।
ਜੀ।
ਪਰਿਵਾਰ ਫੈਸਲਾ ਲਵੇ, ਇਸ ਕਰਕੇ ਪਰਿਵਾਰ ਜੋ ਫੈਸਲਾ ਲਏਗਾ ਕਾਂਗਰਸ ਪਾਰਟੀ ਹਿੱਕ ਡਾਹ ਕੇ ਪਰਿਵਾਰ ਦੇ ਨਾਲ ਖੜੇਗੀ। ਮਾਲੀ ਸਹਾਇਤਾ ਦੀ ਲੋੜ ਹੋਈ ਉਹ ਵੀ ਕਰਾਂਗੇ ਨਾਲ ਵਕੀਲ ਕਰਨਾ ਉਹ ਵੀ ਕਰਾਂਗੇ।
ਜੀ,
ਲੜਾਈ ਲੜਨੀ ਪਈ ਇਹਨਾਂ ਦੇ ਗੁੰਡਿਆਂ ਦੇ ਖਿਲਾਫ, ਗੈਂਗਸਟਰਾਂ ਦੇ ਖਿਲਾਫ। ਮੈਂ ਰੋਜ਼ਾਨਾ ਬੋਲਦਾ ਕਿ ਕਾਨੂੰਨ ਬਣਾਉਣਾ ਚਾਹੀਦਾ ਇਹਨਾਂ ਨੂੰ, ਜਿਨ੍ਹਾਂ ਦੇ ਘਰਾਂ 'ਚ ਜੇ ਮਾਪਿਓ ਨੇ ਬੇਦਖਲ ਨਹੀਂ ਕੀਤੇ ਲੋਕ ਜਾਂ ਵਾਸਤਾ ਰੱਖ ਰਹੇ ਮਾਪਿਓ, ਤਾਂ ਮਾਪਿਓ ਤੇ ਵੀ ਇੱਕ ਸੌ ਵੀਹ ਚੋਨਾ ਪਰਚਾ ਦੇਣਾ ਚਾਹੀਦਾ, ਕਿਉਂਕਿ ਬਾਹਰ ਬੈਠੇ ਲੋਕ ਉਹਨਾਂ ਦੇ ਮਾਪਿਓ ਆਪਦੇ ਮੁੰਡਿਆਂ ਤੋਂ ਪੈਸਾ ਲਿਆ ਕੇ ਜ਼ਿੰਦਗੀ ਵਧੀਆ ਬਤੀਤ ਕਰ ਰਹੇ ਉਹਨਾਂ ਦੀਆਂ ਮਾਸੀਆਂ, ਚਾਚੀਆਂ, ਤਾਈਆਂ, ਜਦੋਂ ਸੇਕ ਘਰ ਤੱਕ ਲੱਗੇਗਾ ਫੇਰ ਕੰਮ ਮੁੱਕੇਗਾ ਸੋ ਕਾਨੂੰਨ ਸਖਤ ਬਣਾਉਣਾ ਚਾਹੀਦਾ ਹੈ ਤੇ ਜਿਹੜੇ ਜੇਲ੍ਹਾਂ ਜੂਲਾਂ 'ਚ ਬੈਠੇ ਐ ਉਹਨਾਂ ਦਾ ਵੀ ਹੱਲ ਕਰਨਾ ਚਾਹੀਦਾ, ਜਿਹੜੇ ਉੱਥੋਂ ਕੰਮ ਚਲਾਈ ਜਾਂਦੇ ਕਈ ਵਾਰੀ ਖਬਰਾਂ ਅਕਸਰ ਸੁਣਨ ਨੂੰ ਮਿਲਦੀਆਂ ਕਿ ਸੱਪ ਲੜ ਗਿਆ।
ਜੀ। ਜੀ। ਜੀ।
ਸੋ ਇਹੋ ਜਿਹੇ ਲੋਕਾਂ ਨੂੰ ਪੁਲਿਸ ਦਾ ਖੌਫ ਹੋਣਾ ਚਾਹੀਦਾ, ਔਰ ਜੇ ਇਸੇ ਤਰ੍ਹਾਂ ਕੰਮ ਚੱਲਦਾ ਰਿਹਾ ਤਾਂ ਪੰਜਾਬ ਨਹੀਂ ਰਹੇਗਾ, ਇਹ ਗੈਂਗਸਟਰ ਸਟੇਟ ਬਣ ਜਾਏਗਾ। ਇੱਕ ਡਰ ਦਾ ਮਾਹੌਲ ਹੈ ਜਿਹੜਾ, ਇਹ ਹਾਲਾਤ ਬਹੁਤ ਮਾੜੇ ਆ। ਇਹਦਾ ਸਿੱਧਾ ਸਿੱਧਾ ਜ਼ਿੰਮੇਦਾਰ ਪੰਜਾਬ ਦੇ ਗ੍ਰਹਿ ਮੰਤਰੀ ਔਰ ਮੁੱਖ ਮੰਤਰੀ ਔਰ ਪੰਜਾਬ ਦੀ ਪੁਲਿਸ ਹੈ। ਮੈਂ ਉਹਨਾਂ ਨੂੰ ਇਸ ਗੱਲ ਦਾ ਜ਼ਿੰਮੇਦਾਰ ਠਹਿਰਾਉਂਦਾ।
ਜੀ ਸਰ, ਇੱਕ ਕੈਪਟਨ ਅਮਰਿੰਦਰ ਸਿੰਘ ਵੀ ਹੁਣ ਦੁਬਾਰਾ ਐਕਟਿਵ ਹੋ ਗਏ ਨੇ ਔਰ ਉਹ ਕਹਿੰਦੇ ਨੇ ਕਿ ਮਤਲਬ ਵੀ ਅਸੀਂ ਪਹਿਲਾਂ ਨਸ਼ਾ ਖਤਮ ਕੀ- ਕਰਨਾ ਸੀ ਪੰਜਾਬ 'ਚ, ਹੁਣ ਗੈਂਗਸਟਰਵਾਦ ਵੀ ਖਤਮ ਕਰਾਂਗੇ ਹੁਣ ਤੇ।
ਸਰ, ਇਸ ਸੰਬੰਧ ਵਿੱਚ ਕਿਸੇ ਐਸਐਸਪੀ ਨੂੰ ਮਿਲੋਗੇ ਜੀ?
ਗੱਲ ਸੁਣੋ, ਜਿਹੜੇ ਮਰ ਮੁੱਕ ਗਏ ਆ, ਕਿਰਪਾ ਕਰਕੇ ਉਹਨਾਂ ਬਾਰੇ ਚਰਚਾ ਨਾ ਕਰਿਆ ਕਰੋ। ਅੱਜ ਦਾ ਬਹੁਤ ਗੰਭੀਰ ਮੁੱਦਾ ਹੈ,
ਜੀ।
ਅੱਜ ਦਾ ਬਹੁਤ ਗੰਭੀਰ ਮੁੱਦਾ ਹੈ।
ਇਸ ਸੰਬੰਧ ਵਿੱਚ ਐਸਐਸਪੀ ਸਾਹਿਬ ਨੂੰ ਮਿਲ ਕੇ ਕੋਈ ਟਾਈਮ ਵੀ ਦਿਓਗੇ?
ਮੈਂ ਬਿਲਕੁਲ ਐਸਐਸਪੀ ਨੂੰ ਕੋਈ ਨਾ ਮਿਲਣਾ ਹੈ ਨਾ ਕੋਈ ਟਾਈਮ ਦੇਣਾ। ਮੈਂ ਪਰਿਵਾਰ ਨੂੰ ਉਡੀਕਣਾ ਹੈ, ਪਰਿਵਾਰ ਦਾ ਸੁਨੇਹਾ ਲਊਗਾ, ਧਰਨਾ ਵੀ ਲਾਵਾਂਗੇ, ਬੈਠਾਂਗੇ ਵੀ, ਬੰਦੇ ਜਲਦ ਤੋਂ ਜਲਦ ਗ੍ਰਿਫਤਾਰ ਹੋਣ, ਪਰਿਵਾਰ ਨੂੰ ਇਨਸਾਫ ਮਿਲੇ, ਤੇ ਜੇ ਨਹੀਂ ਹੁੰਦਾ ਤਾਂ ਧਰਨਾ ਕਾਂਗਰਸ ਪਾਰਟੀ ਲਾਏਗੀ। ਸਾਡਾ ਇੱਥੇ ਨੌਜਵਾਨ ਸਾਥੀ ਜੱਗਾ ਜੀ ਇੱਥੇ ਇੰਚਾਰਜ ਨੇ, ਮਣੀ ਹੈ ਸਾਡਾ ਬਲਾਕ ਇਸ ਪਿੰਡ ਦਾ। ਅਗਲਾ ਫੈਸਲਾ ਉਡੀਕਾਂਗੇ ਪਰਿਵਾਰ ਦਾ, ਜਿਵੇਂ ਸਾਨੂੰ ਪਰਿਵਾਰ ਸੁਨੇਹਾ ਲਾਏਗਾ ਅਸੀਂ ਉਹਨਾਂ ਦੇ ਨਾਲ।
ਤੇ ਜਿਵੇਂ ਕਿ ਰਾਜਾ ਵੜਿੰਗ ਦੇ ਵੱਲੋਂ ਇੱਕ ਵਾਰ ਫਿਰ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਦੇ ਹੋਏ ਭਰੋਸਾ ਦਿਵਾਇਆ ਕਿ ਉਹਨਾਂ ਦੇ ਨਾਲ ਨੇ। ਬੀਤੇ ਦਿਨੀ ਇੱਕ ਹੋਰ ਘਟਨਾ ਵਾਪਰੀ ਸੀਗੀ, ਤੁਸੀਂ ਦੇਖਿਆ ਸੀਗਾ ਕਿ ਦੋ ਚਾਰ ਦਿਨ ਪਹਿਲਾਂ ਦੀ ਜਿਹੜੀ ਘਟਨਾ ਸੀਗੀ ਕਿ ਸੁਨਿਆਰੇ ਦੀ ਦੁਕਾਨ ਤੇ ਅਣਪਛਾਤੇ ਡਾਕੂਆਂ ਦੇ ਵੱਲੋਂ ਲੁੱਟ-ਖੋਹ ਕੀਤੀ ਜਾਂਦੀ ਹੈ। ਚੰਦ ਮਿੰਟਾਂ ਦੇ ਵਿੱਚ ਲੁੱਟ-ਖੋਹ ਕਰਕੇ ਉਹ ਫਰਾਰ ਵੀ ਹੋ ਜਾਂਦੇ ਨੇ। ਤੇ ਉੱਥੇ ਵੀ ਰਾਜਾ ਵੜਿੰਗ ਜਿਹੜੇ ਨੇ ਪਰਿਵਾਰ ਨਾਲ ਮਿਲਣ ਨੂੰ ਪਹੁੰਚੇ ਸੀਗੇ ਅਤੇ ਉਹਨਾਂ ਨੇ ਸੱਤਾ ਸਰਕਾਰ ਨੂੰ ਅਲਟੀਮੇਟਮ ਦਿੱਤਾ ਹੋਇਆ ਸੀਗਾ, ਕਿਉਂਕਿ ਕਾਨੂੰਨ ਵਿਵਸਥਾ ਜਿਹੜੀ ਹੈ ਉਹ ਲਗਾਤਾਰ ਦਿਨੋਂ ਦਿਨ ਬਦ ਤੋਂ ਬੱਤਰ ਹੁੰਦੀ ਜਾਂਦੀ ਹੈ, ਜਿਸ ਨੂੰ ਲੈ ਕੇ ਦੱਸ ਦਈਏ ਕਿ ਜਲੰਧਰ ਕੈਂਟ ਤੋਂ ਕਾਂਗਰਸੀ ਵਿਧਾਇਕ ਪ੍ਰਗਟ ਸਿੰਘ ਦੇ ਵੱਲੋਂ ਵੀ ਟਿੱਪਣੀ ਕਰਦੇ ਹੋਏ ਨਜ਼ਰ ਆਏ ਨੇ। ਸੋਸ਼ਲ ਮੀਡੀਆ ਤੇ ਇੱਕ ਪੋਸਟ ਸਾਂਝੀ ਕੀਤੀ ਹੋਈ ਹੈ ਜਿਨ੍ਹਾਂ ਨੇ ਸੱਤਾ ਸਰਕਾਰ ਨੂੰ ਤਾਂ ਜੰਗਲ ਰਾਜ ਆਖ ਦਿੱਤਾ ਹੈ। ਤੇ ਪੋਸਟ ਦੇ ਵਿੱਚ ਕੀ ਕੁਝ ਲਿਖਿਆ ਉਹਨਾਂ ਨੇ ਉਹ ਵੀ ਤੁਸੀਂ ਦੇਖ ਲਓ।
ਤੁਸੀਂ ਦੇਖ ਸਕਦੇ ਹੋ ਕਿ ਪ੍ਰਗਟ ਸਿੰਘ ਦੇ ਵੱਲੋਂ ਇੱਕ ਪੋਸਟ ਸਾਂਝੀ ਕੀਤੀ ਗਈ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਪੰਜਾਬ ਦੀ ਨੌਜਵਾਨ ਪੀੜ੍ਹੀ ਗੋਲੀਆਂ ਦਾ ਸ਼ਿਕਾਰ ਬਣ ਰਹੀ ਹੈ ਅਤੇ ਸਰਕਾਰ ਮੂਕ ਦਰਸ਼ਕ ਬਣੀ ਹੋਈ ਹੈ। ਜਗਰਾਉਂ ਦੇ ਵਿੱਚ ਸਤਾਈ ਸਾਲਾਂ ਕਬੱਡੀ ਖਿਡਾਰੀ ਤੇਜਪਾਲ ਸਿੰਘ ਦੀ ਬੇਰਹਿਮੀ ਦੇ ਨਾਲ ਕੀਤੀ ਹੱਤਿਆ ਇਸ ਗੱਲ ਦਾ ਸਬੂਤ ਹੈ ਕਿ ਅਪਰਾਧੀ ਖੁੱਲ੍ਹੇਆਮ ਘੁੰਮ ਰਹੇ ਨੇ ਅਤੇ ਕਾਨੂੰਨ ਵਿਵਸਥਾ ਪੂਰੀ ਤਰ੍ਹਾਂ ਢਹਿ ਚੁੱਕੀ ਹੈ। ਪਰਿਵਾਰ ਡਰ ਦੇ ਸਾਏ ਹੇਠ ਜੀ ਰਹੇ ਨੇ, ਜਦਕਿ ਆਰੋਪੀਆਂ ਦੇ ਹੌਸਲੇ ਬੁਲੰਦ ਨੇ। ਉਸ ਤੋਂ ਬਾਅਦ ਹੈਸ਼ਟੈਗ ਜੰਗਲ ਰਾਜ, ਹੈਸ਼ਟੈਗ ਬਦਲਾਅ ਆਖ ਕੇ ਉਹਨਾਂ ਨੇ ਸੱਤਾ ਸਰਕਾਰ ਨੂੰ ਜਿਹੜਾ ਆ ਉਹ ਜੰਗਲ ਰਾਜ ਆਖ ਦਿੱਤਾ ਹੈ। ਇਸ ਦੇ ਨਾਲ ਹੀ ਦੱਸ ਦਈਏ ਕਿ ਜਿਹੜੀ ਘਟਨਾ ਵਾਪਰੀਆਂ ਨੇ, ਜਿਨ੍ਹਾਂ ਨੂੰ ਲੈ ਕੇ ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਵੱਲੋਂ ਵੀ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਹੈ ਕਿ ਸੱਤਾ ਸਰਕਾਰ ਜਿਹੜੀ ਮੂਕ ਦਰਸ਼ਕ ਬਣੀ ਹੋਈ ਹੈ, ਕਿਉਂਕਿ ਵਾਰਦਾਤਾਂ ਲਗਾਤਾਰ ਵਧਦੀਆਂ ਜਾ ਰਹੀਆਂ ਨੇ, ਪਰ ਫਿਰ ਵੀ ਕਾਨੂੰਨ ਵਿਵਸਥਾ ਦੇ ਵਿੱਚ ਕੋਈ ਸੁਧਾਰ ਨਹੀਂ ਆ ਰਿਹਾ। ਪਹਿਲਾਂ ਮਾਨਸਾ ਦੇ ਵਿੱਚ ਦੁਕਾਨਦਾਰਾਂ ਉੱਪਰ ਗੋਲੀਆਂ ਚੱਲੀਆਂ ਤੇ ਅਗਲੇ ਦਿਨ ਜਲੰਧਰ ਦੇ ਵਿੱਚ ਸੁਨਿਆਰੇ ਦੀ ਦੁਕਾਨ ਤੇ ਲੁੱਟ ਕੀਤੀ ਗਈ ਤੇ ਬੀਤੇ ਹੀ ਦਿਨੀ ਤੇਜਪਾਲ ਸਿੰਘ ਦਾ ਗੋਲੀ ਮਾਰ ਕੇ ਕਤਲ ਕਰ ਦਿੱਤਾ ਗਿਆ। ਉਹਨਾਂ ਕਿਹਾ ਕਿ ਮਾੜੇ ਅਨਸਰਾਂ ਦੇ ਵੱਲੋਂ ਪੁਲਿਸ ਦਾ ਡਰ ਜਿਹੜਾ ਹੈ ਉਹ ਬਿਲਕੁਲ ਖਤਮ ਹੋ ਚੁੱਕਾ ਹੈ। ਤਾਂ ਜਿੱਥੇ ਕਿ ਕਾਨੂੰਨ ਵਿਵਸਥਾ ਤੇ ਬਾਰ-ਬਾਰ ਸਵਾਲ ਖੜੇ ਹੋਏ ਨੇ, ਪੰਜਾਬ ਸਰਕਾਰ ਜਿਹੜੀ ਹੈ ਕਸੂਤੀ ਫਸਦੀ ਹੋਈ ਨਜ਼ਰ ਆ ਰਹੀ ਹੈ। ਕਾਨੂੰਨ ਵਿਵਸਥਾ ਨੂੰ ਲੈ ਕੇ ਪੰਜਾਬ ਪੁਲਿਸ ਦੀ ਕਾਰਗੁਜ਼ਾਰੀ ਤੇ ਸਵਾਲ ਉੱਠੇ ਨੇ ਤੇ ਉੱਥੇ ਹੀ ਕੁਝ ਪੋਸਟਾਂ ਜ਼ਿੰਮੇਵਾਰੀਆਂ ਲੈਣ ਵਾਲੀਆਂ ਵੀ ਵਾਇਰਲ ਹੋ ਰਹੀਆਂ ਨੇ, ਜਿਨ੍ਹਾਂ ਨੇ ਕਬੱਡੀ ਖਿਡਾਰੀ ਦੇ ਮੌਤ ਦੀ ਕਤਲ ਦੀ ਜ਼ਿੰਮੇਵਾਰੀ ਲਈ ਹੈ। ਤਾਂ ਕੀ ਕੁਝ ਪੋਸਟ ਸਾਂਝੀ ਕਰਕੇ ਕਿਹਾ, ਉਹ ਵੀ ਇੱਕ ਵਾਰ ਤੁਹਾਨੂੰ ਦੱਸ ਦਿੰਦੇ ਹਾਂ ਤੇ ਉਸ ਤੋਂ ਬਾਅਦ ਇਹ ਵੀ ਜ਼ਿਕਰ ਕਰਾਂਗੇ ਕਿ ਆਖਿਰ ਇਸ ਪੂਰੇ ਮਾਮਲੇ ਦੇ ਪਿੱਛੇ ਕੀ ਸਾਜ਼ਿਸ਼ ਹੈ। ਦੱਸ ਦਈਏ ਕਿ ਲਗਭਗ ਦੁਪਹਿਰ ਤਿੰਨ ਵਜੇ ਦੇ ਕਰੀਬ ਪਿੰਡ ਗਿੱਦੜਵਿੰਡੀ ਦੇ ਵਿੱਚ ਸਤਾਈ ਸਾਲਾ ਨੌਜਵਾਨ ਤੇ ਕਬੱਡੀ ਖਿਡਾਰੀ ਤੇਜਪਾਲ ਸਿੰਘ ਦੇ ਉੱਪਰ ਗੋਲੀਆਂ ਮਾਰ ਕੇ ਕਤਲ ਕੀਤੇ ਜਾਣ ਦੇ ਮਾਮਲੇ ਦੇ ਵਿੱਚ ਨਵਾਂ ਮੋੜ ਜਿਹੜਾ ਹੈ ਉਹ ਆਇਆ। ਇਸ ਕਤਲਕਾਂਡ ਦੀ ਜ਼ਿੰਮੇਵਾਰੀ ਸੋਸ਼ਲ ਮੀਡੀਆ ਤੇ ਜੱਸੂ ਕੂਮ ਅਤੇ ਬਰਾੜ ਚੜਿੱਕ ਨੇ ਲਈ ਹੈ। ਪੋਸਟ ਸਾਂਝੀ ਕੀਤੀ ਹੈ, ਜਿਸ ਦੇ ਵਿੱਚ ਉਹਨਾਂ ਨੇ ਲਿਖਿਆ ਹੈ ਕਿ ਜਗਰਾਉਂ ਵਿਖੇ ਜਿਹੜਾ ਕਬੱਡੀ ਖਿਡਾਰੀ ਤੇਜਪਾਲ ਸਿੰਘ ਦਾ ਗੋਲੀਆਂ ਮਾਰ ਕੇ ਕਤਲ ਹੋਇਆ, ਉਸ ਦੀ ਜ਼ਿੰਮੇਵਾਰੀ ਮੈਂ ਜੱਸੂ ਕੂਮ ਅਤੇ ਮੇਰਾ ਭਰਾ ਬਰਾੜ ਚੜਿੱਕ ਲੈਂਦੇ ਨੇ। ਇਹ ਕਤਲ ਅਸੀਂ ਆਪਣੀ ਨਿੱਜੀ ਰੰਜਿਸ਼ ਕਰਕੇ ਕਰਵਾਇਆ। ਹਾਲਾਂਕਿ ਇਸ ਸੋਸ਼ਲ ਮੀਡੀਆ ਤੇ ਪਾਈ ਗਈ ਇਸ ਪੋਸਟ ਨੂੰ ਲੈ ਕੇ ਪੁਲਿਸ ਦਾ ਕੋਈ ਬਿਆਨ ਸਾਹਮਣੇ ਨਹੀਂ ਆਇਆ, ਪਰ ਇਸ ਵਾਇਰਲ ਪੋਸਟ ਦੀ ਪੁਸ਼ਟੀ ਵੀ ਐਸਐਮਜ਼ੈਡ ਵੱਲੋਂ ਨਹੀਂ ਕੀਤੀ ਜਾ ਰਹੀ ਹੈ, ਲੇਕਿਨ ਜਾਂਚ ਜਿਹੜੀ ਹੈ ਉਹ ਚੱਲਦੀ ਪਈ ਹੈ ਤੇ ਹੈਰਾਨੀਜਨਕ ਕਈ ਸਾਰੇ ਖੁਲਾਸੇ ਵੀ ਹੋ ਰਹੇ ਨੇ। ਫਿਲਹਾਲ ਹੋਰ ਵੀ ਜੋ ਤਾਜ਼ਾ ਅਪਡੇਟ ਆਏਗੀ ਨਾਲ ਦੇ ਨਾਲ ਤੁਹਾਡੇ ਨਾਲ ਸਾਂਝੀ ਕਰਾਂਗੇ, ਪਰ ਇਸ ਖਬਰ ਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੋਗੇ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰਨਾ।